प्रणव, मुझे दे दे स्कूटर तू।
नहीं देना।
ਦੇ ਦੇ ਮੈਨੂੰ।
नहीं देना।
ਦੇ।
नहीं देना।
ਦੇ।
नहीं देना।
ਨਹੀਂ।
ਨੀ ਨੀ, ਤੈਨੂੰ ਸ਼ਰਮ ਸ਼ੁਰਮ ਨਹੀਂ ਹੈਗੀ? ਜਦੋਂ ਆਨੀ ਆ ਮੇਰੇ ਮੁੰਡੇ ਨਾਲ ਲੜ ਕੇ ਜਾਂਦੀ ਹੈ, ਮੇਰੇ ਮੁੰਡੇ ਨੂੰ ਚਪੇੜਾਂ ਮਾਰਦੀ ਹੈ।
ਚਾਚੀ ਜੀ, ਮੈਨੂੰ ਨਹੀਂ ਮਾਰਿਆ, ਇਹਨੇ ਮੈਨੂੰ ਸਟਾਰਟ ਕੀਤਾ ਮਾਰਨ ਦਾ।
ਤੂੰ ਜਦੋਂ ਸਾਡੇ ਘਰ ਆਨੀ ਹੈ ਨਾ, ਤੂੰ ਲੜਦੀ ਹੈ ਮੇਰੇ ਮੁੰਡੇ ਨਾਲ।
ਨਹੀਂ।
ਤੂੰ ਆਪਣੇ ਘਰ
ਕੀ ਗੱਲ ਹੈ ਨੀ, ਕੀ ਮੇਰੀ ਕੁੜੀ ਨੂੰ ਬੋਲੀ ਜਾਂਦੇ ਹੋ?
ਨਹੀਂ ਤਾਂ ਅਕਲ ਉਕਲ ਨਹੀਂ ਹੈਗੀ ਆਪਣੀ ਕੁੜੀ ਨੂੰ ਸਿਖਾ।
ਇਹਨੂੰ ਅਕਲ ਹੈਗੀ ਆ, ਆਪਣੇ ਮੁੰਡੇ ਨੂੰ ਸੰਭਾਲ ਕੇ ਰੱਖ।
ਮੇਰੀ ਗੱਲ ਸੁਣ, ਜੇ ਮੇਰੇ ਮੁੰਡੇ ਨੇ ਬੁਲਾਇਆ ਇਹਨੂੰ ਖੇਲਣ ਵਾਸਤੇ, ਇਹ ਲੜਦੀ ਰਹਿੰਦੀ, ਲੜਦੀ ਰਹਿੰਦੀ ਹੈ।
ਨਹੀਂ ਲੜਦੀ, ਉਹ ਨਹੀਂ ਲੜਦੀ ਹੈਗੀ, ਤੇਰਾ ਮੁੰਡਾ ਲੜਦਾ ਚੀਨ।
ਨਹੀਂ ਲੜਦੀ ਹੈ। ਇਹ ਵੇਖ, ਉਹ ਉੱਥੇ ਬੈਠਾ ਨੇ, ਉਹਨੂੰ ਸਾਈਕਲ ਨੂੰ ਧੱਕਾ ਮਾਰਿਆ। ਇਹ ਕੀ ਗੱਲ ਹੈ?
ਫਿਰ ਉਹਨੂੰ ਦੇ ਦੇ, ਰਲ ਕੇ ਖੇਡਣ ਨਾ।
ਆਪ ਵੇਖ, ਕੁੜੀ ਕਿੱਡੀ ਵੱਡੀ ਤੇ ਮੇਰੀ ਕੁੜੀ ਮੁੰਡਾ ਤੇ ਕਿੰਨਾ ਛੋਟਾ।
ਕੋਈ ਗੱਲ ਨਹੀਂ, ਫੇਰ ਕੀ ਹੋਇਆ, ਹੈ ਤੇ ਭੈਣ ਭਰਾ ਹੀ ਨਾ।
ਭੈਣ ਭਰਾ ਨੂੰ ਮੈਂ ਕੀ ਕਰਨਾ ਈ ਇਹੋ ਜਿਹੀ ਨੂੰ?
ਜਾ ਫਿਰ ਕੰਮ ਕਰ।
ਕੰਮ ਕੀ ਕਰਨਾ, ਸਮਝਾਇਆ ਕਰ ਇਹਨੂੰ ਥੋੜਾ।
ਸਮਝਾਇਆ ਹੋਇਆ, ਤੂੰ ਆਪਣਾ ਮੁੰਡਾ ਸਾਂਭ ਕੇ ਰੱਖ।
ਮੁੰਡਾ ਸਾਹਮਣੇ ਹੈ, ਕਿੱਦਾਂ ਧੱਕਾ ਮਾਰਿਆ, ਛੋਟਾ ਜਿਹਾ ਮੇਰਾ ਮੁੰਡਾ ਹੈ, ਐਡੀ ਵੱਡੀ ਹੋ ਗਈ ਆ ਤੇ ਫੇਰ ਇਹ ਹਾਲ ਕਰਦੀ ਮੇਰੇ
ਨਹੀਂ ਮਾਰਦੀ, ਤੇਰਾ ਮੁੰਡਾ ਹੀ ਮਾਰਦਾ ਉਹਨੂੰ।
ਮੇਰਾ ਮੁੰਡਾ ਕੁਛ ਨਹੀਂ ਕਰਦਾ। ਤੇਰੀ ਕੁੜੀ ਨਾ ਜਿੱਦਾਂ ਕਰ ਕਰਕੇ ਗਲਤ ਆਦਤਾਂ ਪਾਈਆਂ ਉਹਨੂੰ, ਜਿੱਦਾਂ ਕਰ ਕਰਕੇ ਨਾ ਉਹ ਤੇਰੇ ਕੋਲ ਲੈ ਲੈਂਦੀ ਚੀਜ਼ਾਂ, ਫਿਰ ਇਹਨੂੰ ਦਿਖਾਉਂਦੀ, ਪ੍ਰਣਵ ਮੈਂ ਇਹ ਲੈ ਕੇ ਆਈ ਆ।
ਤੇ ਤੇਰਾ ਮੁੰਡਾ ਕਿਹੜਾ ਘੱਟ ਆ, ਉਹ ਵੀ ਤੇ ਦਿਖਾਉਂਦਾ ਹੈ।
ਮੇਰਾ ਮੁੰਡਾ ਨਹੀਂ ਉਹ ਦਿਖਾਉਂਦਾ। ਤੂੰ ਵੰਨ ਸਵੰਨੀਆਂ ਲੈ ਕੇ ਦਿੰਦੀ ਉਹਨੂੰ ਚੀਜ਼ਾਂ।
ਦਿਖਾਉਂਦਾ ਉਹ ਕਿਹੜਾ ਤੇਰੇ ਵਕਨ ਨਹੀਂ ਹੈਗਾ ਤੇਜ਼ ਉਹ ਵੀ।
ਦੇਖੀ, ਹਾਏ ਮੇਰੇ ਤੇ, ਮੇਰੇ ਮੁੰਡੇ ਤੂੰ ਮੇਰੇ ਤੇ ਆ ਗਈ ਹੈ।
ਹਾਂ। ਹਾਂ, ਤੇਰੇ ਵਕਨ ਨਹੀਂ ਹੈਗਾ ਤੇਜ਼, ਤੂੰ ਗਜਾਇਆ ਹੋਇਆ ਏਦਾਂ ਦਾ ਹੀ।
ਦੇ ਲੈ, ਮਾਵਾਂ ਧੀਆਂ ਕਿੰਨੀਆਂ ਚਾਤਰੀ। ਹੱਦ ਹੀ ਮੁਕਾਤੀ ਇਹਨਾਂ ਨੇ।
ਮੇਰੀ ਕੁੜੀ ਨਹੀਂ ਹੈਗੀ ਏਦਾਂ ਦੀ।
ਨੀ ਕੀ ਹੋ ਗਿਆ ਤੁਹਾਨੂੰ ਦੋਨਾਂ ਨੂੰ?
ਹਾਏ।
ਮੰਮੀ, ਇਹ ਵੇਖੋ ਕੀ ਲੜਦੀ ਰਹਿੰਦੀ ਹੈ, ਲੜਦੀ ਰਹਿੰਦੀ ਹੈ, ਬੱਚਿਆਂ ਪਿੱਛੇ ਲੜਦੀ ਰਹਿੰਦੀ ਹੈ।
ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਹੈ। ਤੂੰ ਵੱਡੀ ਹੈ ਤੂੰ
ਨਹੀਂ ਲੜਦੀ ਤੂੰ ਪਈ ਆ ਮੈਂ।
ਤੂੰ ਲੜਦੀ ਪਈ ਹੈ ਮੇਰੇ ਨਾਲ।
ਨਹੀਂ ਚੁੱਪ ਕਰ ਨੀ।
ਮੈਨੂੰ ਕਹਿੰਦੀ ਏ ਇਹ ਚ ਤੇਜ਼ ਹੈਗੀ ਏ।
ਆਹੋ, ਤੁਸੀਂ ਵੀ ਉਹਦਾ ਮੁੰਡਾ ਹੈਗਾ, ਤੁਸੀਂ ਵੀ ਉਹਦੇ ਵੱਲ ਦੀ ਸਾਥ।
ਇਹਨੇ ਕੀ ਮੇਰਾ ਤੇਜ਼ਪਨ ਦੇਖਿਆ?
ਮੁੰਡਾ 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 ਕਰਦੀ ਰਹਿੰਦੀ ਹੈ। ਅੱਖਾਂ 'ਚ ਲੈ ਲਿਆ ਈ ਮੁੰਡੇ ਨੂੰ।
ਮੇਰੀ ਕੁੜੀ ਉਹਨੇ ਅੱਖਾਂ 'ਚ ਲੈ ਲਈ ਹੈ। ਤੁਸੀਂ ਉਹਦਾ ਮੁੰਡਾ ਹੈਗਾ ਤਾਂ ਤੁਸੀਂ ਉਹਦੇ ਵੱਲ ਦੀ ਗੱਲ ਕਰਦੇ ਹੋ।
ਤੂੰ ਉਹਦੀ ਗੱਲ ਨਾ ਕਰ। ਕਿਉਂ ਤੇ ਐਵੇਂ ਕੁੜੀ ਦੀ ਗੱਲ ਨਹੀਂ ਕਰਦੀ?
ਨਹੀਂ, ਤੁਸੀਂ ਨਹੀਂ ਕਰਦੇ, ਤੁਸੀਂ ਉਹਦੇ ਵੱਲ ਦੀ ਗੱਲ ਕਰਦੇ ਹੋ। ਹਰ ਚੀਜ਼ਾਂ ਉਹਨੂੰ ਲੈ ਕੇ ਦਿੰਦੇ ਹੋ, ਮੇਰੀ ਕੁੜੀ ਨੂੰ ਪੁੱਛਦੇ ਵੀ ਨਹੀਂ।
ਅਨੁਸ਼ਕਾ, ਮੈਂ ਤੁਹਾਨੂੰ ਚੀਜ਼ਾਂ ਨਹੀਂ ਲੈ ਕੇ ਦਿੰਦੀ ਤੇ ਫਿਰ ਬੱਚਿਆਂ ਨੂੰ ਨਾ ਕੋਈ ਚੰਗੀ ਮੱਤ ਦਵੋ ਦੋਨੇ।
ਨਹੀਂ ਲੈ ਕੇ ਦਿੰਦੇ।
ਤੂੰ ਛੋਟੀ ਹੈ ਨਾ, ਤੂੰ ਛੋਟੀ ਬਣ ਕੇ ਰਹਿ।
ਮੈਂ ਛੋਟੀ ਕੀ ਬਣਾ ਮੰਮੀ, ਆਂਦੀ ਐ ਉਹਨੂੰ ਚੀਜ਼ਾਂ ਦਿਖਾ ਕੇ ਉਹਨੂੰ ਮਗਰ ਪਾ ਦਿੰਦੀ, ਫਿਰ ਉਹਨੂੰ ਚਪੇੜ ਮਾਰ ਕੇ ਆਪਣੇ ਘਰ ਦੌੜ ਜਾਂਦੀ।
ਤੇਰੀ ਵੀ ਨਾ ਗਿੱਠ ਜਿੰਨੀ ਜ਼ੁਬਾਨ ਹੈ।
ਉਹਦੀ ਨਹੀਂ ਹੈਗੀ, ਉਹਦੀ ਮੇਰੇ ਤੋਂ ਜ਼ਿਆਦਾ ਗਿੱਠ ਜਿੰਨੀ ਜੇ।
ਇਹ ਪਹਿਲ ਕਰਦੀ ਏ, ਲੜਾਈਆਂ ਕਰਦੀ ਜੇ।
ਤੂੰ ਦੋਨੇ ਨਹੀਂ ਘੱਟ, ਦੋਨੇ ਇੱਕੋ ਜਿਹੇ ਨੇ।
ਕਾਜਲ, ਮੇਰੀ ਸੁਣ ਲੈ ਗੱਲ, ਕੁੜੀ ਨੂੰ ਤੂੰ ਸਮਝਾਉਣ ਦੀ ਬਜਾਏ ਮੇਰੇ ਨਾਲ ਲੜਦੀ ਪਈ ਐ।
ਤੇ ਤੂੰ ਵੀ ਤੇ ਮੁੰਡੇ ਨੂੰ ਸਮਝਾਉਣ ਤੋਂ ਬਜਾਏ ਲੜਦੀ ਪਈ ਐ।
ਨਹੀਂ, ਤੂੰ ਨਹੀਂ ਗੱਲ ਸਮਝਦੀ ਪਈ ਹੈਂ।
ਤੂੰ ਸਮਝਦੀ ਪਈ ਐ?
ਕੁੜੀ ਨੂੰ ਤੂੰ ਵੰਨ ਸਵੰਨੀਆਂ ਚੀਜ਼ਾਂ ਮਹਿੰਗੀਆਂ ਮਹਿੰਗੀਆਂ ਲੈ ਕੇ ਦਿੰਨੀ ਆ ਨਾ।
ਤੇਰੇ ਕਿਹੜੀ ਢਿੱਡ ਪੀੜ ਹੁੰਦੀ ਐ? ਮੇਰਾ ਬੰਦਾ ਲਿਆ ਕੇ ਦਿੰਦਾ, ਮੇਰਾ ਬੰਦਾ ਦਿੰਦਾ ਪੈਸੇ ਮੈਨੂੰ, ਮੈਂ ਲਿਆ ਕੇ ਦਿੰਦੀ ਆਪਣੀ ਕੁੜੀ ਨੂੰ ਚੀਜ਼ਾਂ।
ਐ ਕਾਇਲ ਮਤਲਬ ਨਹੀਂ ਹੁੰਦਾ, ਤੂੰ ਜਾਨੀ ਗਲਤ ਪਾਸੇ ਪਈ ਐ। ਜੇ ਤੇਰੇ ਬੰਦਾ ਤੈਨੂੰ ਪੈਸੇ ਦਿੰਦਾ, ਲਿਮਟ ਦੇ ਨਾਲ ਕੁੜੀ ਨੂੰ ਚਲਾ। ਹੈਂ, ਤੂੰ ਮੈਨੀ ਮਹਿੰਗੀ ਬ੍ਰਾਂਡ ਤੋਂ ਬ੍ਰਾਂਡ ਚੀਜ਼ ਲੈ ਕੇ ਦਿੰਨੀ, ਮੈਂ ਮੁੰਡੇ ਨੂੰ ਉਹ ਆਦਤਾਂ ਨਹੀਂ ਪਾਈਆਂ।
ਤੇ ਮੈਂ ਆਪਣੀ ਕੁੜੀ ਨੂੰ ਲੈ ਕੇ ਦੇ ਸਕਦੀ, ਮੇਰਾ ਬੰਦਾ ਕਮਾਉਂਦਾ, ਮੇਰਾ ਬੰਦਾ ਮੈਨੂੰ ਦਿੰਦਾ, ਮੈਂ ਆਪਣੇ ਬੱਚੇ ਨੂੰ ਦੇ ਕੇ ਦਿੰਦੀ ਹਾਂ।
ਨਹੀਂ, ਸਾਡੇ ਨਹੀਂ ਕਮਾਉਂਦੇ? ਤੇਰਾ ਚੇਚਾ ਕਮਾਉਂਦਾ ਈ।
ਤੂੰ ਸੜਦੀ ਹੈ ਨਾ ਤਾਂ ਹੀ।
ਹਾਏ ਰੱਬਾ, ਦੇਖ ਲੋ, ਸੜਦੀ ਐ ਕਹਿੰਦੀ।
ਨੀ ਸ਼ਰਮ ਕਰ ਲੋ ਬੰਦਾ। ਨੀ ਚੁੱਪ ਕਰ ਜਾ ਤੂੰ ਵੀ।
ਸੜਦੀ ਬੰਦਾ ਬੰਦਾ ਲਾਇਆ ਤੇ ਪੁੱਤਰ ਤੇ ਮੇਰਾ ਹੀ ਹੈ ਨਾ।
ਪੈਯੋ ਬੋਲੋ ਮੈਨੂੰ।
ਇਹਨੂੰ ਸਮਝਾ ਲਓ ਮੰਮੀ, ਹਮੇਸ਼ਾ ਪੰਗੇ ਲੈਂਦੀ ਮੇਰੇ ਨਾਲ। ਤੈਨੂੰ ਕਿਹਾ ਸੀ ਨਾ ਬਾਹਰ ਜਾ ਕੇ ਖੇਲ ਲੈ, ਇਹਦੇ ਨਾਲ ਨਹੀਂ ਖੇਲਣਾ ਇਹਦੇ ਮੁੰਡੇ ਨਾਲ।
ਠੀਕ ਹੈ ਮੰਮਾ।
ਦੇਖ ਲਓ ਕੀ ਸਿਖਾਉਂਦੀ ਵੀ, ਬਾਹਰ ਦਿਆਂ ਨਾ ਖੇਲੋ, ਕਾਰ
ਹਾਂ, ਹਮੇਸ਼ਾ ਲੜਾਈਆਂ ਕਰਦੇ ਰਹਿੰਦੀ ਹੈ।
ਮੰਮਾ, ਮੈਂ ਜਾਊਂ?
ਦਿਆਂ ਨਾਲ ਨਾ ਖੇਲੋ।
ਨਹੀਂ, ਚੰਗੀ ਮੱਤ ਦੇ ਕੁੜੀ ਨੂੰ।
ਜਾ ਬੇਟਾ।
ਦੇਖ ਲਓ।
ਆਪਸ ਤੁਸੀਂ ਕੀ ਕਰਦੀਆਂ ਪਈਆਂ ਜੇ ਤੇ ਕੀ ਅਸਰ ਪਏਗਾ ਬੱਚਿਆਂ ਦੇ ਉੱਤੇ?
ਮੰਮੀ, ਆਪਸ 'ਚ ਭੈਣ ਭਰਾ ਨਹੀਂ ਖੇਡ ਸਕਦੇ, ਉਹ ਲੜਨ ਆ ਜਾਂਦੀ ਹੈ, ਉਹਦੀ ਜ਼ੁਬਾਨ ਬੜੀ ਹੈ।
ਜ਼ੁਬਾਨ ਤੇਰੀ ਵੀ ਘੱਟ ਨਹੀਂ ਕਾਜਲ।
ਹਾਏ ਕਾਜਲ, ਤੂੰ ਹੱਦ ਹੀ ਕਰਤੀ ਵੈਸੇ।
ਨਹੀਂ, ਉਹ ਬਹੁਤ ਲੜਦੀ ਜੇ, ਹਰ ਗੱਲ ਤੇ ਲੜਦੀ, ਹਰ ਗੱਲ ਤੇ ਮੇਰੀ ਕੁੜੀ ਨੂੰ ਲੈਂਦੀ ਹੈ।
ਮੇਰੀ ਜ਼ਬਾਨ ਤੇਜ਼ ਮੈਂ, ਜ਼ਬਾਨ ਮੇਰੀ ਹੈਗੀ ਹੈ, ਮੁੰਡਾ ਮੇਰਾ ਖਰਾਬ ਹੈ, ਇਹੀ ਬੈਠੀ ਹੋਈ ਹੈ ਸਹੀ ਤੇ ਇਹਦੀ ਕੁੜੀ ਬਸ।
ਨਹੀਂ, ਮੇਰੀ ਗੱਲ ਸੁਣ, ਤੂੰ ਇੰਜ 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 ਲਾਇਆ ਹੈ ਵੱਡੀ ਜਠਾਣੀ ਨੂੰ, ਇਸ ਤਰ੍ਹਾਂ ਬੋਲੀਦਾ ਜਠਾਣੀ ਨੂੰ?
ਜਠਾਣੀ ਸਮਝਦੀ ਹੈ ਮੈਨੂੰ ਪਈ ਹੈ, ਮੈਨੂੰ ਮਾਸਾ ਸਮਝਦੀ ਨਹੀਂ ਕੁਛ ਉਹ।
ਤੇ ਘੱਟ ਬੋਲ ਤੂੰ ਵੀ। ਤੇ ਤੂੰ ਬੜਾ ਕਿਸੇ ਕਿਸੇ ਨੂੰ ਕੁਛ ਸਮਝਦੀ ਹੈ, ਤੇ ਸ਼ਰਮ ਹੀ ਹੈ। ਮੈਂ ਕਿੰਨੀ ਵਾਰੀ ਕਿਹਾ ਬੱਚਿਆਂ ਪਿੱਛੇ ਨਾ ਲੜਿਆ ਕਰੋ, ਨਾ ਲੜਿਆ ਕਰੋ।
ਆਹੋ ਮੰਮੀ, ਮੈਂ ਨਹੀਂ ਜੇ ਲੜਦੀ, ਇਹੀ ਲੜਦੀ। ਜਦੋਂ ਦਾ ਮੇਰਾ ਮੁੰਡਾ ਆਇਆ ਨਾ, ਉਦੋਂ ਦੇ ਇਹਦੇ ਢਿੱਡ ਪੀੜ ਪਈ ਹੋਈ
ਨਹੀਂ
ਨਹੀਂ, ਗੱਲ ਸੁਣ ਮੇਰੀ, ਸੜਦੀ ਮੇਰੀ ਜੁੱਤੀ।
ਜੇ। ਕਿਉਂ ਜੁੱਤੀ ਸੜਦੀ ਇੱਥੇ?
ਆਹੋ, ਮੇਰੀ ਕੁੜੀ ਮੁੰਡਿਆਂ ਨਾਲੋਂ ਵੀ ਵੱਧ ਹੈਗੀ ਹੈ।
ਤੂੰ ਹੀ ਸੜਦੀ ਐ। ਅੱਛਾ, ਤੂੰ ਫਿਰ ਕਿਉਂ ਪੰਗੇ ਲੈਨੀ ਮੇਰੇ ਮੁੰਡੇ ਨਾਲ?
ਤੂੰ ਲੈਨੀ ਹੈ, ਤੂੰ ਲੈਨੀ ਹੈ, ਤੂੰ ਹਮੇਸ਼ਾ ਲੜਾਈਆਂ ਹੀ ਕਰਦੀ ਰਹਿੰਦੀ ਹੈ।
ਜਦੋਂ ਦੇਖੋ ਮੇਰੇ, ਮੈਂ ਨਹੀਂ ਲੈਂਦੀ। ਜਦੋਂ ਦਾ ਮੇਰਾ ਮੁੰਡਾ ਆਇਆ ਨਾ, ਉਦੋਂ ਤੇ ਤੂੰ ਕੋਈ ਨਾ ਕੋਈ ਗੱਲ ਤੋਂ ਕੁੜੀ ਨੂੰ ਕੁਛ ਕਿਸ ਖਾ ਕੇ ਭੇਜ ਦਿੰਦੀ ਓ, ਫਿਰ ਉਹ ਜੁੱਤਮ ਜੁੱਤੀ ਹੋ ਜਾਂਦੇ ਦੋਨੋਂ।
ਉਹ ਤੇਰਾ ਮੁੰਡਾ ਕਰਦਾ ਵੈ, ਤੇਰਾ ਮੁੰਡਾ ਕਰਦਾ ਵੈ, ਮੇਰੀ ਕੁੜੀ ਨਹੀਂ ਕਰਦੀ, ਮੇਰੀ ਕੁੜੀ ਨਹੀਂ ਕਰਦੀ।
ਫਿਰ ਮੈਂ ਭੇਜਦੀ ਹਾਂ ਉਹਨੂੰ ਧੱਕਾ ਮਾਰ ਕੇ। ਮੇਰਾ ਮੁੰਡਾ ਨਹੀਂ ਕਰਦਾ ਈ, ਮੇਰਾ ਮੁੰਡਾ ਨਹੀਂ ਕਰਦਾ। ਤੂੰ ਪਾਈਆਂ ਗੰਦੀਆਂ ਆਦਤਾਂ ਉਹਨੂੰ।
ਤੂੰ ਪਾਈਆਂ ਮੁੰਡੇ ਨੂੰ ਗੰਦੀਆਂ ਆਦਤਾਂ।
ਆਹੋ ਤੇ ਆਹੋ, ਕਿੱਥੇ ਹੀ, ਕਿੱਥੇ ਹੀ ਉਹ, ਕਿੱਥੇ ਹੀ?
ਨੀ ਸ਼ਰਮ ਕਰੋ, ਡੁੱਬ ਮਰੋ ਦੋਨੇ ਜਾਨੀਆਂ, ਡੁੱਬ ਮਰੋ। ਮੇਰਾ ਮੁੰਡਾ, ਮੇਰਾ ਮੁੰਡਾ, ਮੇਰਾ ਮੁੰਡਾ ਲਾਇਆ ਹੈ।
ਮੰਮੀ?
ਕੀ ਮੁੰਡਾ?
ਉਹ ਬੱਚੇ ਗਏ ਕਿੱਥੇ ਨੇ?
ਕਿਤੇ ਨਹੀਂ, ਇੱਥੇ ਖਲੋਇਆ ਤੂੰ ਵੀ ਆਰਾਮ ਨਾਲ ਬੰਦੇ ਦੇ ਪੁੱਤਾਂ ਵਕਰ।
ਇੱਥੇ ਬੈਠੇ ਜੀ ਚੁੱਪ ਕਰਕੇ, ਬਾਹਰੋਂ ਮੇਰੇ ਨਾਲ ਲੜੀ ਜਾਂਦੀ ਹੈ। ਤੁਸੀਂ ਬਸ ਚੁੱਪ ਕਰਕੇ ਫੋਨ ਹੀ ਚਲਾਉਂਦੇ ਰਹੋ।
ਤੁਹਾਡਾ ਤੇ ਪੰਗਾ ਹੀ ਆ ਲੜਨ ਦਾ, ਤੁਸੀਂ ਲੜਦੇ ਰਹਿੰਦੇ ਹੋ, ਆਪਸ 'ਚ ਹੀ ਲੜਦੇ ਰਹਿੰਦੇ ਹੋ।
ਉਹ ਮੇਰੇ ਨਾਲ ਫਾਲਤੂ ਜ਼ੁਬਾਨਾਂ ਲੜਾਈ ਜਾਂਦੀ ਹੈ, 24 ਘੰਟੇ ਲੜਦੀ ਰਹਿੰਦੀ ਬੱਚਿਆਂ ਪਿੱਛੇ। ਮੁੰਡਾ ਮੁੰਡਾ ਲਾਇਆ ਰੱਖਿਆ ਉਹਨੇ, ਮੰਮੀ ਨੂੰ ਵੀ ਭੜਕਾਉਂਦੀ ਹੈ।
ਕੋਈ ਨਹੀਂ ਭੜਕਾਉਂਦੀ, ਤੂੰ ਆਰਾਮ ਨਾਲ ਬਹਿ, ਮੈਂ ਉਹਨੂੰ ਹੀ ਸਮਝਾਨਾ, ਤੈਨੂੰ ਹੀ ਸਮਝਾਨਾ।
ਨਹੀਂ, ਉਹ ਬੋਲਦੀ ਪਈ ਹੈ ਮੇਰੇ ਨਾਲ, ਲੜਦੀ ਰਹਿੰਦੀ ਹੈ।
ਟੈਨਸ਼ਨ ਨਾ ਲੈ ਤੂੰ। ਟੈਨਸ਼ਨ ਨਾ ਲੈ ਤੂੰ, ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਹੀ ਆ ਤੇ ਮੈਂ ਮੰਮੀ ਨੂੰ ਹੀ ਸਮਝਾਨਾ ਥੋੜ੍ਹਾ।
ਮੰਮੀ ਨੂੰ ਕੀ ਸਮਝਾਣਾ ਜੇ, ਮੰਮੀ ਆਪ ਉਹਨਾਂ ਦੇ ਵੱਲ ਦੀ ਹੈਗੀ ਹੈ। ਤੁਸੀਂ ਵੀ ਤਾਂ ਆਪਣੇ ਛੋਟੇ ਭਰਾ ਕੋਲ ਡਰਦੇ ਜੇ,
ਗੱਲ ਸੁਣ ਮੇਰੀ, ਮੈਂ ਕੋਈ ਆਪਣੇ ਭਰਾ ਕੋ ਨਹੀਂ ਡਰਦਾ।
ਤੁਸੀਂ ਡਰਦੇ ਜੇ ਤੇ ਮੰਮੀ ਵੀ ਉਹਨਾਂ ਦੇ ਵੱਲ ਦੇ ਹੈਗੇ,
ਤੂੰ ਆਪਣਾ ਸੰਭਾਲ ਆਪਣੇ ਆਪ ਨੂੰ, ਮੈਂ ਮੰਮੀ ਨਾਲ ਗੱਲ ਕਰ ਲੈਣਾ, ਮੰਮੀ ਕੋਈ ਉਹਦੇ ਵੱਲ ਦੀ ਨਹੀਂ ਆਪਣੇ।
ਉਹਨਾਂ ਦੇ ਵੱਲ ਦੇ ਹੈਗੇ ਉਹ ਵੀ।
ਟੈਨਸ਼ਨ ਨਾ ਲੈ ਤੂੰ, ਮੰਮੀ ਕੋਈ ਉਹਦੇ ਵੱਲ ਦੀ ਨਹੀਂ। ਮੈਂ ਕੋਈ ਨਾਰੇ, ਮੇਰੀ ਗੱਲ ਸੁਣ ਧਿਆਨ ਨਾਲ, ਆਪਣੇ ਭਰਾ ਕੋ ਕੋਈ ਨਹੀਂ ਡਰਦਾ, ਮੈਂ ਆਪਣਾ ਕਮਾਨਾ, ਆਪਣਾ ਖਾਨਾ।
ਉਹ ਤੁਹਾਡੀ ਨਿੱਕੀ ਭਰਜਾਈ ਜਿਹੜੀ ਮੇਰੇ ਨਾਲ ਲੜਦੀ ਰਹਿੰਦੀ ਏ,
ਤੂੰ ਆਪਣੀਆਂ ਗੱਲਾਂ ਆਪਣੇ ਕੋਲ, ਨਿੱਕੀ ਭਰਜਾਈ ਨੂੰ ਹੀ ਸਮਝਾ ਦਿੰਦੇ ਗੱਲ।
ਸਮਝਾਉਣ ਜੋਗੇ ਹੁੰਦੇ ਨਾ ਤੇ ਏਦਾਂ ਬਕਵਾਸ ਨਾ ਕਰਦੀ।
ਮੇਰੀ ਗੱਲ ਸੁਣ ਤੂੰ, ਮੈਂ ਉਹਨੂੰ ਹੀ ਸਮਝਾ ਦਿੰਦਾ, ਤੈਨੂੰ ਹੀ ਸਮਝਾ ਦਿੰਦਾ, ਲੇਕਿਨ ਕਹਿਣ ਦਾ ਮਤਲਬ ਤੂੰ ਹੀ ਹੋਰ ਤੋਂ ਘੱਟ ਨਹੀਂ, ਉਹੀ ਘੱਟ ਨਹੀਂ ਨਾ, ਤੂੰ ਹੀ ਘੱਟ ਨਹੀਂ ਉਸ ਤੋਂ।
ਤੁਹਾਡੀ ਮੰਮੀ ਵੀ ਦੋ ਗਲੀ ਹੈਗੀ ਜੇ।
ਮੈਂ ਮੰਮੀ ਨਾਲ ਕਰ ਲੈਣਾ, ਮੰਮੀ ਨੂੰ ਬੁਲਾ ਲੈਣਾ। ਮੰਮੀ
ਹਾਂ ਸੁਰੇਸ਼,
ਆ ਤੁਹਾਡੀ ਨੂੰਹ ਕੀ ਕਹਿੰਦੀ ਹੈ?
ਨੂੰ ਅੱਗੇ ਹੋ ਜਰਾ।
ਬੈਠ।
ਹਾਂਜੀ।
ਇਹਨਾਂ ਦੋਨਾਂ ਜਾਨੀਆਂ ਨੇ ਨਾ ਪੁੱਤਰ ਮੇਰਾ ਜੀਣਾ ਹਰਾਮ ਕੀਤਾ ਹੈ। ਇੰਨੀ ਬਕਵਾਸ ਕਰਦੀ ਹੈ ਨਾ ਦੋਨੇ, ਵੱਡੇ ਛੋਟੇ ਦੀ ਸ਼ਰਮ ਨਹੀਂ ਹੈਗੀ। ਬੱਚਿਆਂ ਪਿੱਛੇ ਲੜਦੀਆਂ ਈ, ਬੱਚਿਆਂ ਪਿੱਛੇ। ਵੇਖ ਲੈ, ਉਹ ਕਹਿੰਦੀ ਮੇਰਾ ਮੁੰਡਾ, ਮੇਰਾ ਮੁੰਡਾ, ਇਹ ਕਹਿੰਦੀ ਮੇਰੀ ਕੁੜੀ, ਮੇਰੀ ਕੁੜੀ। ਉਹਨੂੰ ਪਿਆਰ ਕਰਦੇ ਜੇ, ਇਹਨੂੰ। ਮੇਰੇ ਵਾਸਤੇ ਪੁੱਤਰ ਦੋਨੇ ਇੱਕੋ ਜਿਹੇ ਹੈਗੇ ਆ, ਪਰ ਇਹ ਦੋਨੇ ਬੜੀਆਂ, ਮੈਂ ਹੁਣ ਤੈਨੂੰ ਕੀ ਕਵਾਂ।
ਤੁਸੀਂ ਕੁਝ ਕਹਿਣ ਜੋਗੇ ਹੈਗੇ ਨਹੀਂ। ਜੇ ਤੁਸੀਂ ਕੁਝ ਕਹਿੰਦੇ ਨਾ, ਉਹਦੀ ਜ਼ਰੂਰਤ ਨਾ ਹੁੰਦੀ ਮੇਰੇ ਅੱਗੇ ਬੋਲਣ ਦੀ। ਮੈਂ ਵੱਡੀ ਹੈਗੀ ਆ।
ਵੱਡੀ ਹੈ ਨਾ, ਤੇ ਵੱਡੀਆਂ ਵਾਲੀ ਕਿਹੜੀ ਗੱਲ ਕੀਤੀ ਉਹ?
ਤੇ ਫਿਰ ਉਹ ਵੇਖੋ ਨਾ, ਲੜਦੀ ਰਹਿੰਦੀ ਹੈ, ਮੁੰਡਾ ਮੁੰਡਾ ਕਰਦੀ ਰਹਿੰਦੀ ਹੈ।
ਜੇ ਮੇਰੀ ਗੱਲ ਸੁਣ, ਜੋ ਉਹਨੇ ਵੱਡੀ ਨੂੰ ਵੇਖਣਾ ਨਾ, ਸੋ ਹੀ ਉਹ ਛੋਟੀ ਨੇ ਕਰਨਾ ਵਾ। ਜੇ ਤੈਨੂੰ ਅਕਲ ਹੁੰਦੀ ਨਾ, ਤੇ ਉਹਨੂੰ ਆਪਣੇ ਆਪ ਅਕਲ ਆ ਜਾਣੀ ਸੀ।
ਤੁਸੀਂ ਵੈਸੇ ਵੀ ਉਹਦੇ ਵੱਲ ਦੀ ਗੱਲ ਕਰਦੇ ਹੋ।
ਪੁੱਤਰ, ਸਭ ਤੋਂ ਪਹਿਲਾਂ ਹੀ ਤੂੰ ਮੇਰੇ ਘਰ ਦੇ ਵਿੱਚ, ਮੈਂ ਤੇਰੀ ਬਹੁਤ ਇੱਜ਼ਤ ਕਰਦੀ ਆ, ਪਰ ਅੱਜ ਤੂੰ ਮੈਨੂੰ ਦੋਗਲੀ ਕਹਿ ਕੇ ਨਾ ਮੈਨੂੰ ਨਫ਼ਰਤ ਹੋ ਗਈ ਤੇਰੇ ਤੋਂ।
ਮੈਂ ਤਾਂ ਕਰਕੇ ਕਿਹਾ, ਤੁਸੀਂ ਉਹਦੇ ਵੱਲ ਦੀ ਗੱਲਾਂ ਕਰਦੇ ਹੋ ਹਮੇਸ਼ਾ।
ਮੈਂ ਕਹਿੰਦਾ ਚੁੱਪ ਕਰਕੇ ਬਹਿ ਜਾਓ, ਥੋੜਾ ਸ਼ਾਂਤ ਰੱਖ ਲਓ।
ਅੱਜ ਤੱਕ ਪੁੱਤਰ ਮੈਂ ਕਦੀ ਬੋਲੀ ਆ ਇਹਨਾਂ ਨੂੰ?
ਨਾ।
ਕੋਲ ਕਦੀ ਨਹੀਂ ਮੈਂ ਇਹਨਾਂ ਨੂੰ ਸਵੇਰੇ ਉੱਠ ਕੇ ਕਿਹਾ ਮੈਨੂੰ ਚਾਹ ਦੇ ਦਿਓ ਜਾਂ ਮੈਨੂੰ ਰੋਟੀ ਦੇ ਦਿਓ। ਆਪੇ ਮੈਂ ਮਰਦੀ ਰਹਿੰਦੀ, ਕਰਦੀ ਰਹਿੰਦੀ ਆ।
ਭਾਜੀ, ਕੀ ਗੱਲ ਹੁੰਦੀ ਪਈ ਹੈ?
ਇਹ ਸੁੱਤੀਆਂ ਰਹਿੰਦੀਆਂ ਦੋਨੇ ਜਾਨੀਆਂ।
ਕੁਛ ਨੀ।
ਚੁੱਪ ਕਰ ਜਾ ਤੂੰ ਵੀ ਮੀਸਰੀ ਏ।
ਮੈਨੂੰ ਮੀਸ ਨਹੀਂ ਕਹਿੰਦੇ ਪਏ ਹੋ?
ਹਾਂਜੀ, ਤੁਹਾਡੇ ਹੀ ਲਾਂਬੇ ਬੜੇ ਆ ਰਹੇ।
ਭਾਜੀ ਭਾਜੀ ਕਰਨ ਆ ਗਈ ਆ।
ਭਾਜੀ, ਮੇਰੀ ਗੱਲ ਸੁਣੋ, ਮੈਂ ਐਦਾਂ ਨਹੀਂ ਬੋਲਦੀ।
ਹੂੰ।
ਮੇਰੀ ਗੱਲ ਸੁਣਨੀ,
ਜਦੋਂ ਕੋਈ ਪੰਗਾ ਲੈਂਦਾ ਫਿਰ ਮੇਰੇ ਕੋ ਨਹੀਂ ਚੁੱਪ ਰਿਹਾ ਜਾਂਦਾ।
ਇਹ ਬਹੁਤ
ਮੇਰੀ ਗੱਲ ਸੁਣ
ਕੀ ਪੰਗਾ ਲਿੱਤਾ ਤੂੰ?
ਬੋਲਦੀ ਜੇ।
ਇੱਕ ਮਿੰਟ। ਨਹੀਂ, ਮੇਰੀ ਗੱਲ, ਉਂਗਲ ਥੱਲੇ ਕਰਕੇ ਗੱਲ ਕਰ।
ਹਾਂ,
ਤੂੰ ਕੀ ਪੰਗਾ ਲਿੱਤਾ?
ਵੱਡਾ ਤੇਰਾ ਜੇਠ ਹੈ,
ਮੈਂ ਕੁਛ ਨਹੀਂ ਲਿੱਤਾ, ਇਹੀਓ ਬੋਲਦੀ ਏ।
ਜੇਠ ਹੈ ਤੇ ਜੇਠ ਨੂੰ ਹੀ ਦੱਸਦੀ ਪਈ ਆ।
ਤੇਰਾ ਵੱਡਾ ਪਿਓਆਂ ਵਕਨ, ਭਰਾਵਾਂ ਵਕਨ ਹੈ।
ਤੇ ਕੀ ਪੰਗਾ ਲਿੱਤਾ ਤੂੰ ਮੈਨੂੰ ਦੱਸ ਨਾ ਪਹਿਲੇ, ਤੂੰ ਪੰਗਾ ਕੀ ਲਿੱਤਾ ਉਹਨਾਂ ਨਾਲ?
ਭਾਜੀ, ਕੁੜੀ ਨੂੰ ਨਾ ਖੇਲਣ ਆਂਦੀ ਜੇ ਕੁੜੀ ਕੁੜੀ।
ਇਹ ਲੜਦੀ ਜੇ, ਬੱਚੇ ਬੱਚੇ ਲੜਦੇ ਤੇ ਨਾਲ ਹੀ ਇਹ ਲੜਨ ਆ ਜਾਂਦੀ ਹੈ। ਬੱਚੇ ਤੇ ਫੇਰ ਇੱਕੋ ਮਿੱਕ ਹੋ ਜਾਂਦੇ, ਬੱਚੇ ਫੇਰ ਇੱਕੋ ਮਿੱਕ ਹੋ
ਹੁਣ ਤੂੰ ਬੋਲੇਗਾ ਮੈਂ।
ਉਹ ਤੇਰੇ ਤੋਂ ਵੱਡੀ ਹੈਗੀ ਨਾ, ਤੂੰ ਵੀ ਥੋੜਾ ਧਿਆਨ ਨਾਲ ਬੋਲ, ਮੈਂ ਤੈਨੂੰ ਦੱਸਾਂ।
ਜਾਂਦੇ, ਇਹ ਲੜਨ ਆ ਜਾਂਦੀ ਹੈ। ਵੱਡੇ ਛੋਟੇ ਦਾ ਲਿਹਾਜ਼ ਨਹੀਂ ਹੈਗਾ ਇਹਨੂੰ।
ਮੇਰੀ ਗੱਲ ਸੁਣ, ਉਹ ਇਹਨੂੰ ਅਦਾ ਲਿਹਾਜ਼ ਨਹੀਂ ਤੇ ਇਹਨੂੰ ਮੇਰਾ ਲਿਹਾਜ਼ ਨਹੀਂ।
ਵਾਹ ਮੰਮੀ, ਉਹ ਬਾਜ਼ਾਰ ਕਿਤੇ ਜਾਵੇ, ਮੇਰੇ ਕੋਲ ਹੁੰਦੇ ਹੋ ਤੇ ਤੁਸੀਂ ਕਹਿੰਦੇ ਉਹਨੂੰ ਬੋਲਣ ਦੀ ਅਕਲ ਨਹੀਂ ਹੈਗੀ।
ਤੇ ਉਹ ਤੇ ਮੈਂ ਹੁਣ ਵੀ ਕਰਨੀ ਆ ਨਾ, ਤੈਨੂੰ ਅਕਲ ਆ ਨਾ ਉਹਨੂੰ।
ਨਹੀਂ, ਦੋਨਾਂ ਪਾਸੇ ਨਾ ਗੱਲ ਰੱਖੋ, ਗੱਲ ਰੱਖੋ ਇੱਕ ਪਾਸੇ।
ਮੇਰੀ ਗੱਲ ਸੁਣਨੀ,
ਮੰਮੀ, ਤੁਸੀਂ ਉਹਦੇ ਵੱਲ ਦੀ ਗੱਲ, ਮੇਰੇ ਬਰਖਲਾਫ ਗੱਲ ਕਰਦੇ ਹੋ ਉਹਦੇ ਵੱਲ।
ਮੈਂ ਬਿਲਕੁਲ ਬਿਲਕੁਲ ਬਿਲਕੁਲ
ਨਹੀਂ, ਤੈਨੂੰ ਮੇਰੀਆਂ ਤੇ ਮੈਨੂੰ ਤੇਰੀਆਂ, ਇਹ ਹਾਲ ਹੀ ਹੈ
ਹਾਂ,
ਗੱਲ ਸੁਣ ਲਓ ਮੇਰੀ ਧਿਆਨ ਨਾਲ, ਤੁਸੀਂ ਮੇਰੀ ਮਾਂ ਨਾਲ ਅੱਗੇ ਬੋਲੀ ਜਾਂਦੇ ਨਾ, ਮੈਂ ਤੁਹਾਡਾ ਲਿਹਾਜ਼ ਕਰਦਾ ਪਿਆ।
ਘਰ ਦੇ ਵਿੱਚ।
ਚੁੱਪ ਕਰਕੇ ਨਾ ਆਪਣੇ ਆਪਣੇ ਲੋਏ ਲੋਏ ਕਮਰੇ ਤੇ ਪਹੁੰਚ ਜਾਓ, ਫਾਲਤੂ ਨਹੀਂ ਇੱਥੇ ਬੋਲਣਾ।
ਸ਼ਰਮ ਹੀ ਹੈ ਨਹੀਂ ਇਹਨਾਂ ਨੂੰ।
ਸ਼ਰਮ ਨਹੀਂ ਹੈ ਮੰਮੀ, ਤੁਹਾਡੇ ਅੱਗੇ ਬਕਵਾਸ ਕਰੀ ਜਾਂਦੇ ਤੇ ਤੇਰੀ ਬੋਲੀ ਜਾ ਰਹੇ, ਬੋਲੀ ਜਾ ਰਹੇ, ਕੋਈ ਲਿਹਾਜ਼ ਨਹੀਂ ਹੈ ਵੱਡੇ ਛੋਟੇ ਦਾ।
ਵੇ ਸੁਰੇਸ਼, ਅੱਜ ਤੱਕ ਇਹਨਾਂ ਨੂੰ ਮੈਂ ਕਦੀ ਤੰਗ ਨਹੀਂ ਕੀਤਾ। ਨਹੀਂ ਕਦੀ ਮੈਂ ਤੰਗ, ਤਿੰਨ ਤਿੰਨ ਕੰਮਾਂ ਵਾਲੀਆਂ ਲਾ ਕੇ ਤੇ ਭਾਂਡਿਆਂ ਵਾਲੀ, ਸਫਾਈਆਂ ਵਾਲੀ, ਕੱਪੜੇ, ਦੋ ਫੁਲਕੀਆਂ ਲਾਣੀਆਂ ਪੈਂਦੀਆਂ, ਇਹਨਾਂ ਨੂੰ ਮੌਤ ਪੈ ਜਾਂਦੀ ਹੈ।
ਹੋਰ ਕੀ ਚਾਹੀਦਾ ਤੁਹਾਨੂੰ? ਹੋਰ ਕੀ ਚਾਹੀਦਾ ਤੁਹਾਨੂੰ? ਫੇਰ ਹੀ ਲੜਦੇ ਰਹਿੰਦੇ ਆਪਸ 'ਚ।
ਭਾਜੀ, ਬੱਚੇ ਲੜਦੇ, ਐਨੇ ਗੰਦੀਆਂ ਆਦਤਾਂ ਪਾਈਆਂ ਜੇ।
ਤੁਸੀਂ ਬੱਚਿਆਂ ਪਿੱਛੇ ਕਿਉਂ ਲੜਦੇ?
ਇਹ ਮੁੰਡੇ ਨੂੰ ਸਿਖਾਉਂਦੀ ਹੈ, ਮੁੰਡਾ ਮੁੰਡਾ ਕਰੀ ਫਿਰਦੀ ਹੈ।
ਹੋ ਕਾਜਲ, ਏਦਾਂ ਨਾ ਬੋਲ, ਤੂੰ ਸਿਖਾਨੀ ਆਪਣੀ ਕੁੜੀ ਨੂੰ, ਤੇਰੀ ਕੁੜੀ ਵੱਡੀ, ਮੇਰਾ ਤੇ ਹੈ ਹੀ ਛੋਟਾ।
ਦੇਖੋ, ਇਹਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ।
ਮੇਰੀ ਗੱਲ ਸੁਣਾ, ਤੇਰੇ ਤੋਂ ਵੱਡੀ ਐ ਤੂੰ, ਕਾਜਲ ਕਾਜਲ ਕਰਕੇ ਬੋਲਦੀ ਪਈ ਐ, ਤੈਨੂੰ ਕਿਹੜੀ ਘੱਟ ਹੀ ਤਮੀਜ਼?
ਇਹ ਫੇਰ ਵੇਖ ਲੈ ਮੇਰੀ ਤੇਰੀ ਆ।
ਤਮੀਜ਼ ਇਦਾਂ ਇਦਾਂ ਬੋਲੀਦਾ ਤੂੰ?
ਵੇ ਜੇਠ ਹੋ ਕੇ ਕਿੱਡੀ ਨਮਰਤਾ ਨਾਲ ਬੋਲਦਾ ਪਿਆ ਤੇ ਤੂੰ।
ਭਾਜੀ, ਜਿੰਨਾ ਲੈਕਚਰ ਤੁਸੀਂ ਮੈਨੂੰ ਦਿੱਤਾ ਨਾ, ਕਦੇ ਇਹਨਾਂ ਨੂੰ ਵੀ ਦੇ ਦਿਆ ਕਰੋ।
ਇਹਨਾਂ ਨੂੰ ਮੈਂ ਰੋਜ਼ ਦਿੰਦਾ।
ਮੈਨੂੰ ਨਹੀਂ ਲੱਗਦਾ।
ਇਹਨਾਂ ਨੂੰ ਰੋਜ਼
ਦਿੱਤਾ ਹੁੰਦਾ।
ਤੇਰੇ ਸਾਹਮਣੇ ਦੇਣਾ ਨਾ ਉਹਨੇ
ਹੂੰ।
ਸਾਹਿਲ ਨੂੰ ਆ ਲੈਣ ਦੋ, ਮੈਂ ਸਾਹਿਲ ਨਾਲ ਵੀ ਗੱਲ ਕਰਾਂਗੀ।
ਤੇਰੇ ਸਾਹਮਣੇ ਦੇਣਾ। ਕਰੀ ਫਿਰ ਕੀ ਤੇਰਾ
ਮੈਂ ਕਰਾਂਗੀ ਉਹਦੇ ਨਾਲ ਗੱਲ।
ਸਾਹਿਲ ਨਾਲ ਕੀ ਕਰਨੀ?
ਧੋਖਾ ਪਿਆ।
ਮੈਂ ਖੜੀ ਮੇਰੇ ਨਾਲ ਕਰ।
ਮੈਂ ਕਰਨੀ, ਮੈਂ ਕਹਿਣਾ ਆਪਣੀ ਵਹੁਟੀ ਵੇਖ ਕਿੱਦਾਂ ਬੋਲਦੀ ਰਹਿੰਦੀ ਹੈ, ਛੋਟੇ ਵੱਡੇ ਦਾ ਲਿਹਾਜ਼ ਨਹੀਂ ਹੈਗਾ।
ਜਿਹੜੀ ਗੱਲ ਕਰਨੀ ਮੇਰੇ ਨਾਲ ਕਰ। ਚਲੋ।
ਸਹੀ ਕਹਿੰਦੀ ਪਈ ਆ, ਬਿਲਕੁਲ ਸਹੀ ਕਹਿਣ ਡਈ ਆ ਉਹ।
ਪਹਿਲੇ ਘਰ 'ਚ ਛੋਟੇ ਵੱਡੇ ਦਾ ਲਿਹਾਜ਼ ਹੋਣਾ ਚਾਹੀਦਾ ਹੈ।
ਗਲਤ ਗੱਲਾਂ ਆਪ ਸਿਖਾਉਂਦੇ ਬੱਚਿਆਂ ਨੂੰ, ਗਲਤ ਸਿੱਖਿਆ ਆਪ ਦੇਣੀ ਆ।
ਅਸੀਂ ਨਹੀਂ ਸਿਖਾਏ ਬੱਚਿਆਂ ਨੂੰ ਕੁਛ।
ਮੇਰੀ ਗੱਲ ਸੁਣ, ਕਿਹੜੀ ਮਾਂ ਗਲਤ ਮੱਤ ਦਿੰਦੀ ਆਪਣੇ ਬੱਚਿਆਂ ਨੂੰ?
ਹੈਂ? ਆ ਆ ਦਿੰਦੀ।
ਮੈਂ ਬੁਲਾਨਾ ਤਾਈ ਨੂੰ।
ਬੁਲਾਣਾ ਕੀ ਹੈ ਭਰਾਵਾ, ਮੈਂ ਤਾਂ ਆਵਾਜ਼ ਸੁਣ ਕੇ ਆ ਗਈ ਆ। ਨੀ ਕੀ ਤੁਸੀਂ ਕਾਵਾਂ ਰੋਲੀ ਪਾਈ ਆ? ਆ ਬਾਹਰ ਤੱਕ ਸਾਰੇ ਖਲੋ।
ਤਾਈ, ਤੁਸੀਂ ਨਾ ਇੱਥੇ ਬੈਠੋ, ਇਹਨਾਂ ਨੇ ਕਿਰੋਂ ਦੀ ਕਿਚ ਕਿਚ ਪਾਈ ਹੋਈ, ਲੜਾਈ ਪਾਈ ਹੋਈ ਇਹਨਾਂ ਨੇ।
ਨਹੀਂ ਤੇ ਤੂੰ ਘਰ ਆ ਜੇ ਤੂੰ ਸਾਂਭ ਨਹੀਂ ਸਕਿਆ ਇਹਨਾਂ ਨੂੰ? ਤੇਰੇ ਅੱਗੋਂ ਪਿੱਛੋਂ ਵੀ ਇਹਨਾਂ ਦੇ ਇਹੋ ਹੀ ਹਾਲ ਹੁੰਦਾ।
ਮੈਂ ਨਹੀਂ, ਗੱਲ ਤੁਹਾਡੀ ਸਹੀ ਹੈ, ਅੱਗੋਂ ਪਿੱਛੇ ਹੀ ਆਈਓ ਕੁਛ ਹੁੰਦਾ। ਮੈਂ ਤਾਈ ਨੂੰ ਮੈਂ ਬੁਲਾਨਾ ਤੇ ਮੈਂ ਕਿਹਾ ਤਾਈ ਇੱਥੇ ਆਂਦੀ ਤੇ ਬਹਿੰਦੀ ਤੇ ਇਹਨਾਂ ਨੂੰ ਸਮਝਾਉਂਦੀ ਦੋਨਾਂ ਨੂੰ।
ਹੱਦ ਤੋਂ ਹੀ ਮੁਕਾਈ ਆ।
ਹੁਣ ਤਾਈ ਨੂੰ ਬੁਲਾਣਾ ਰਹਿ ਗਿਆ।
ਹਾਂਜੀ, ਤਾਈ ਨੂੰ ਬੁਲਾਣਾ।
ਤਾਈ ਆ ਗਈ, ਬੁਲਾਣਾ ਨਹੀਂ, ਤਾਈ ਆ ਗਈ ਆ।
ਹਾਂ, ਤਾਈ ਬੈਠੋ ਤੁਸੀਂ।
ਇਹੀ ਰਹਿ ਗਿਆ ਆ ਤੇ ਚੱਲੇ ਸੀ ਤੁਹਾਡੇ ਘਰੇ।
ਹਾਂ,
ਤਾਈ, ਤੁਸੀਂ ਬੈਠੋ, ਇਹਨਾਂ ਨੂੰ ਸਮਝਾਓ ਜਰਾ ਕੋ।
ਤੇਰੇ ਕੋਲ ਨਾ ਇਹ ਸਮਝ ਗਿਆ ਲਾਈਆਂ ਦੋਵਾਂ ਦੇ ਧੌਣ ਤੇ ਇੱਕ ਇੱਕ ਤੇ ਇਹਨਾਂ ਨੂੰ ਪਤਾ ਲੱਗੇ ਇਹਨਾਂ ਨੇ ਜਲੂਸ ਕਿੱਡਾ ਕੱਢਿਆ ਦੋਵਾਂ ਜਾਣੀਆਂ ਨੇ।
ਹਾਂ, ਮੈਂ
ਨਹੀਂ, ਤਾਈ ਆ ਕੇ ਇੱਕ ਇੱਕ ਲਵਾਉਣ ਦੀ ਫਿਰਦੀ ਏ।
ਤੇ ਆਹੋ, ਨਹੀਂ ਤੂੰ ਕੀ ਆ?
ਲੈ ਲੈ।
ਤੂੰ ਕੀ ਕਰਨੀ ਰਹਿੰਦੀ ਆ ਕੁੜੀ? ਤੂੰ ਕੀ ਕਰਨੀ ਰਹਿੰਦੀ ਮੁੰਡਾ ਹੈ?
ਤੇ ਮੇਰਾ ਮੁੰਡਾ ਕਹਿਣਾ ਨਹੀਂ ਮੁੰਡਾ।
ਭੈਣ ਜੀ, ਮੈਂ ਤੁਹਾਨੂੰ ਕੀ ਦੱਸਾਂ
ਮੁੰਡਾ ਕਹਿਣਾ ਨਹੀਂ ਹੈਗਾ।
ਉਹਨੂੰ ਮਾਰੀ ਜਾਓ, ਮੂੰਹ ਲਾਲ ਕਰ ਦੋ ਇਹਦਾ ਚਪੇੜਾਂ ਨਾਲ।
ਨਹੀਂ, ਤੁਹਾਡੇ ਬੱਚੇ ਸਾਡੇ ਕੁਝ ਨਹੀਂ ਲੱਗਦੇ? ਜੇ ਭੈਣ ਭਰਾ ਖੇਡਦੇ ਤਾਂ ਤੁਹਾਨੂੰ ਤਕਲੀਫ ਹੁੰਦੀ ਦੋਵਾਂ ਜਾਣੀਆਂ ਨੂੰ। ਨਹੀਂ ਤੂੰ ਵੱਡੀ, ਕੁਝ ਤੂੰ ਹੀ ਸੋਚ ਲਿਆ ਕਰ।
ਮੈਨੂੰ ਕੋਈ ਨਹੀਂ।
ਮੇਰੀ ਗੱਲ ਸੁਣੋ ਤਾਈ ਜੀ, ਇਹ ਲੜਨ ਆ ਜਾਂਦੀ ਹੈ ਮੇਰੇ ਨਾਲ।
ਤੇ ਘੱਟ ਤੂੰ ਵੀ ਨਹੀਂ ਹੈਗੀ।
ਬੱਚਿਆਂ ਪਿੱਛੇ ਲੜਾਈਆਂ ਕਰਦੀ ਹੈ ਘਰ ਦੇ ਵਿੱਚ।
ਜਸਵੀਰ ਭੈਣ, ਮੈਂ ਤੁਹਾਨੂੰ ਕੀ ਦੱਸਾਂ, ਜੀਣਾ ਹਰਾਮ ਕੀਤਾ ਹੈ ਦੋਨਾਂ ਜਾਨੀਆਂ ਨੇ ਮੇਰਾ। ਸਾਡੇ ਵੀ ਵੇਲੇ ਉੱਥੇ ਬੱਚੇ ਪਲੇ ਆ, ਤੁਹਾਡਾ ਗੋਲਡੀ, ਮੇਰਾ ਸਾਹਿਲ, ਕਿੰਨਾ ਲੜਦੇ ਸੀ, ਕਿੰਨਾ ਕੁਛ ਕਹਿੰਦੇ ਸੀ।
ਨਹੀਂ ਸਾਰੇ ਉਹ ਇਕੱਠੇ ਆਪਾਂ ਉੱਥੇ, ਉਹ ਤਾਂ ਚਲੋ ਹੁਣ ਉਹ ਤਾਂ ਪਰਿਵਾਰ ਵੱਡੇ ਹੋ ਗਏ ਆ, ਤਦ ਘਰ ਸਾਨੂੰ ਅਲੱਗ-ਅਲੱਗ ਕਰਨਾ ਪਿਆ, ਨਹੀਂ ਤਾਂ ਇੱਕੋ ਜਗ੍ਹਾ ਬੱਚੇ ਖੇਡਦੇ ਰਹੇ ਆ। ਹੈ ਤਿੰਨ ਇਹਦੇ, ਤਿੰਨ ਮੇਰੇ, ਉਦੋਂ ਤਾਂ ਖਿੱਚ ਕੇ ਹੁਣ ਤੁਹਾਡੇ ਕੋਲ ਇੱਕ ਇੱਕ ਬੱਚਾ ਉਹ ਵੀ ਨੀ ਤੁਹਾਡੇ ਕੋਲ ਸਾਂਭਿਆ ਜਾਂਦਾ। ਉਹ ਵੀ ਤੁਹਾਨੂੰ ਤਕਲੀਫ ਹੁੰਦੀ, ਢਿੱਡ ਪੀੜ ਹੁੰਦੀ ਤੁਹਾਡੇ।
ਢਿੱਡ ਪੀੜ ਕੋਈ ਨਹੀਂ ਹੁੰਦੀ, ਇਹ ਟਿਕਦੇ ਨਹੀਂ, ਇਹ ਟਿਕਣ ਨਹੀਂ ਦਿੰਦੇ।
ਆਹੋ। ਨਹੀਂ, ਜੇ ਉਹਦੀ ਕੁੜੀ ਨਹੀਂ ਟਿਕਦੀ, ਤੇਰਾ ਮੁੰਡਾ ਟਿਕਦਾ ਨਾ ਘੱਟ ਤੇ।
ਮੇਰਾ ਮੁੰਡਾ ਤੇ ਹੈ ਹੀ ਛੋਟਾ।
ਲੈ ਅੱਛਾ, ਤੇ ਉਹ ਬਹੁਤ ਦਾਦੀ ਹੈ ਇਹਦੀ ਕੁੜੀ। ਮੇਰੀ ਗੱਲ ਸੁਣ ਲੈ ਰਿਧੀ, ਤੇ ਗੱਲ ਸੁਣ ਲੈ ਕਾਜਲ ਤੂੰ ਵੀ। ਆ ਸਾਡੇ ਬੱਚੇ ਖੇਡਦੇ ਸੀ ਨਾ, ਕੋਈ ਲੜਾਈ ਝਗੜੇ ਨਹੀਂ ਸੀ ਹੁੰਦੇ। ਬੱਚਿਆਂ ਨੂੰ ਸਮਝਾਈਦਾ ਹੁੰਦਾ ਸੀ ਕਿ ਆਹ ਤੇਰਾ ਵੱਡਾ ਭਰਾ ਹੈ, ਤੇਰਾ ਛੋਟਾ ਭਰਾ ਹੈ। ਤੁਸੀਂ ਹੁਣ ਤੋਂ ਘਰ 'ਚ ਵਿਤਕਰੇ ਕਰਨੇ ਸ਼ੁਰੂ ਕਰਤੇ ਆ।
ਤਾਈ ਜੀ, ਇਹ ਹਮੇਸ਼ਾ ਲੜਨ ਆ ਜਾਂਦੀ ਜੇ।
ਤੇ ਤੂੰ ਵੀ ਲੜਨ ਜਾਂਦੀ ਆ।
ਨਹੀਂ ਤਾਈ ਜੀ, ਇਹ ਲੜਨ ਆ ਜਾਂਦੀ ਹੈ ਬੱਚੇ ਪਿੱਛੇ। ਬੱਚੇ ਬੱਚੇ ਖੇਡਦੇ ਆ, ਲੜਦੇ ਆ, ਵੱਡੇ ਤਾਂ ਹੀ ਹੁੰਦੇ ਆ।
ਮੇਰੀ ਗੱਲ ਸੁਣ ਲਓ। ਨਹੀਂ ਤੁਸੀਂ ਇਹਨਾਂ ਨੇ ਨਾ ਘੱਟ ਦੋਵੇਂ ਜਾਣੀਆਂ ਨਹੀਂ ਹੈਗੀਆਂ। ਤੁਸੀਂ ਬੱਚਿਆਂ ਦੇ ਦਿਲਾਂ ਦੇ ਵਿੱਚ ਨਾ ਇਹਨਾਂ ਨੇ ਸ਼ੁਰੂ ਤੋਂ ਬਾਤ ਆ, ਇਹ ਚਾਚੇ ਦਾ ਪੁੱਤ ਆ, ਇਹ ਤਾਏ ਦਾ ਪੁੱਤ ਆ।
ਨਫ਼ਰਤ ਪਾਈ।
ਆ ਸਾਡੇ ਬੱਚੇ ਵੀ ਖੇਡਦੇ ਰਹੇ ਨਾ, ਮਜਾਲ ਹੈ ਕਿ ਇਹੋ ਜਿਹਾ ਪਤਾ ਹੁੰਦਾ ਸੀ ਕਿਸੇ ਨੂੰ?
ਹਜੇ ਤੱਕ ਵੇਖ ਲਓ।
ਮੈਂ ਦੋਨਾਂ ਨੂੰ ਇੱਕ ਸਮਾਨ ਰੱਖਿਆ, ਜੇ ਮੈਂ ਚੀਜ਼ ਲੈਣੀ ਆ ਦੋਨਾਂ ਦੀ ਬਰਾਬਰ ਲੈ ਕੇ ਆਨੀ ਆ।
ਨਹੀਂ, ਇਹ ਝੂਠ ਬੋਲਦੀ ਜੇ।
ਹਾਂ, ਬਹੁਤ ਤੂੰ ਸੱਚ
ਹਾਂ,
ਇਹ ਝੂਠ ਬੋਲਦੀ ਏ,
ਬੋਲਦੀ ਆ, ਤੂੰ ਬਹੁਤ ਸੱਚ
ਆ ਦੇਖ ਲੈ।
ਇਹ ਝੂਠ ਬੋਲਦੀ ਜੇ।
ਬੋਲਦੀ ਆ।
ਮੈਨੂੰ ਤੇ
ਨਾ ਤੁਸੀਂ ਅਸਲ 'ਚ ਪਤਾ ਕੀ ਚਾਹੁੰਦੀਆਂ ਜੇ?
ਆ
ਆਪਾਂ ਬਸ ਆਪਣੇ ਬੰਦੇ ਲਈਏ, ਨਾਲ ਬੱਚੇ ਲਈਏ ਤੇ ਬੋਰੀਆ ਬਿਸਤਰਾ ਚੁੱਕੀਏ ਤੇ ਅਲੱਗ ਹੋਈਏ।
ਤੇ ਅਲੱਗ ਹੋਈਏ।
ਤੁਸੀਂ ਤਾਂ ਇਕੱਠੀਆਂ ਰਹਿਣਾ ਚਾਹੁੰਦੀਆਂ ਨਹੀਂ ਹੈਗੀਆਂ। ਇੱਕ ਇੱਕ ਤੁਹਾਡਾ ਬੱਚਾ, ਉਹਨਾਂ ਨੂੰ ਵੀ ਸਾਰਾ ਦਿਨ ਕਮਰੇ 'ਚ ਵਾੜ ਛੱਡਦੇ ਜੇ। ਕਦੀ ਬੱਚਿਆਂ ਨੂੰ ਕਿਹਾ ਦਾਦੀ ਕੋ ਜਾ ਕੇ ਬਹੋ? ਇਹੋ ਹੀ ਕੰਨੀ ਨਾ ਨੂੰ ਤੂੰ ਕਿ ਤੇਰੀ ਚਾਚੀ ਦਾ ਕੁੜੀ ਹੈਗੀ ਆ, ਜਾਂ ਖੇਡ ਜਾ ਕੇ, ਤੇਰੀ ਚਾਚੀ ਦਾ ਮੁੰਡਾ ਉਹਦੇ ਨਾਲ ਜਾ ਕੇ ਖੇਡ ਜਾ ਕੇ। ਕਦੀ ਇਹ ਤੁਸੀਂ ਕਿਹਾ ਇਕੱਠੇ ਭੈਣ ਭਰਾ ਖੇਡੋ?
ਇਹੋ ਹੀ ਕਹਿਣਾ ਇਹਨੇ।
ਆ ਮੈਂ ਤੇ ਇਹ ਰਹੀਆਂ ਇਕੱਠੀਆਂ, ਕਦੀ ਕੋਈ ਇਹੋ ਜਿਹੀ ਗੱਲ ਹੋਈ ਨਹੀਂ ਸੀ।
ਗੋਲਡੀ ਹਜੇ ਤੱਕ ਜਿੰਨੀ ਦੇਰ ਮੈਨੂੰ ਬੁਲਾ ਬੁਲਾ ਕੇ ਨਾ ਨਾ ਜਾਵੇ ਕੰਮ ਤੇ, ਉਨੀ ਦੇਰ ਜਾਂਦਾ ਨਹੀਂ ਕੰਮ ਤੇ।
ਤਾਈ ਜੀ, ਤੁਸੀਂ ਮੰਮੀ ਜੀ ਨੂੰ ਪੁੱਛ ਲਓ ਆਪੇ, ਹਮੇਸ਼ਾ ਇਹ ਲੜਨ ਆ ਜਾਂਦੀ ਏ।
ਨਹੀਂ ਤੇ ਤਾਈ ਅੰਨੀ ਆ।
ਆ
ਤੁਸੀਂ ਪੁੱਛ ਲਓ ਨਾ ਉਹਨਾਂ ਨੂੰ ਵੀ।
ਨਹੀਂ, ਤਾਈ ਅੰਨੀ ਆ।
ਤੁਸੀਂ ਤੇ ਚਲੋ ਹੁਣ ਦੂਸਰੇ ਘਰੋਂ ਆਏ ਜੇ ਆਵਾਜ਼ਾਂ ਸੁਣ ਕੇ।
ਨਹੀਂ, ਕੰਧ ਨਾਲ ਕੰਧ ਸਾਂਝੀ, ਦੂਜਾ ਘਰ ਕਿੱਥੋਂ?
ਆਓ ਤੇ ਆਵਾਜ਼ਾਂ ਸੁਣ ਕੇ ਆਏ ਨਾ।
ਆਹੋ ਹਾਂ, ਤੇ ਹੁਣ ਮੈਂ ਨਾ ਆਵਾਂ?
ਆਓ, ਅਸੀਂ ਕਦੋਂ ਕਿਹਾ ਤੁਸੀਂ ਨਾ ਆਓ?
ਅਰੇ ਨਾ ਆਣਾ ਬੜੀ ਦੂਰ ਦੀ ਗੱਲ ਆ, ਉਹ ਤੇ ਭਾਜੀ ਹੀ ਬੁਲਾਉਣ ਚੱਲੇ ਸੀ ਤੁਹਾਨੂੰ, ਉਹ ਤੇ ਤੁਸੀਂ ਆ ਗਏ ਉੱਤੋਂ ਹੀ।
ਤੁਸੀਂ ਆਓ।
ਮੇਰੀ ਗੱਲ ਸੁਣ ਲਓ ਪੁੱਤਰ, ਧਿਆਨ ਨਾਲ ਗੱਲ ਸੁਣੋ, ਚੰਗਾ ਨਹੀਂ ਲੱਗਦਾ। ਅੱਜ ਕੱਲ ਰਹਿ ਕਿੰਨੇ ਕੁ ਗਏ ਬੱਚੇ ਹੈ? ਇੱਕ ਇੱਕ ਬੱਚਾ, ਉਹਨਾਂ ਨੂੰ ਵੀ ਤੁਸੀਂ ਸ਼ੁਰੂ ਤੋਂ ਹੀ ਪਹਿਲਾਂ ਇਹ ਗੱਲ ਭਾਈ ਜਾਂਦੇ ਜੇ, ਇਹ ਤਾਏ ਦੀ ਕੁੜੀ ਆ, ਇਹ ਚਾਚੇ ਦਾ ਮੁੰਡਾ।
ਆ ਚਾਚੇ ਦੇ।
ਭੈਣ ਭਰਾਵਾਂ ਵਾਲੀ ਗੱਲ ਕਿਹੜੀ ਰਹਿ ਗਈ? ਫਰਕ ਤਾਂ ਤੁਸੀਂ ਪਾਤਾ ਨਾ। ਅੱਗੇ ਭੂਆ ਦੀਆਂ ਕੁੜੀਆਂ, ਮਾਮੇ ਦੀਆਂ ਕੁੜੀਆਂ, ਚਾਚੇ ਦੀਆਂ ਕੁੜੀਆਂ ਆ, ਸਾਰੇ ਕਹਿੰਦੇ ਸੀ ਆਪਾਂ ਭੈਣ ਭਰਾ ਆ।
ਇੱਕ ਇੱਕ ਬੱਚਾ ਨਹੀਂ ਸਾਂਭਿਆ ਜਾਂਦਾ ਉਹਨਾਂ ਕੋਲ।
ਤੇ ਜਿੰਨਾ ਕਰਕੇ ਤੁਸੀਂ ਲੜਨ ਡਏ ਜੇ ਨਾ, ਉਹ ਗਲੀ ਦੇ ਵਿੱਚ ਫੇਰ ਇਕੱਠੇ ਖੇਡਣ ਡਏ ਜੇ।
ਆ
ਹੈਂ?
ਹੈਂ, ਦੱਸ ਐ ਤੇ ਆਉਂ ਕਰਦੀ ਪਈ ਜਿੱਦਾਂ ਪਤਾ ਨਹੀਂ ਕੀ ਹੁੰਦਾ ਵਾ।
ਆ ਲੈਂਦੇ ਇਹਨੂੰ,
ਲੈ ਵੇਖਿਆ ਨਾ,
ਤੇ ਤੂੰ ਕੀ ਕਹਿਣਾ? ਆ
ਪੁੱਛਦੀ ਆ।
ਆ ਲੈਣ ਦੇ ਇਹਨੂੰ। ਅੱਜ ਤੂੰ ਮੇਰੇ ਸਾਹਮਣੇ ਹੀ ਕਹੀ ਜਾਂਦੀ ਆ ਲੈਣ ਦੇ ਹੈ। ਜੇ ਮੈਂ ਉੱਠ ਕੇ ਚਲੀ ਜਾਂਦੀ ਨਾ, ਤੂੰ ਇੰਨੀ ਗੱਲ ਕਰਨੀ ਨਾ, ਮੈਂ ਉੱਠ ਕੇ ਚਲੀ, ਤੂੰ ਅੰਦਰ ਜਾ ਕੇ ਕਹਿਣਾ ਸੀ ਉਹਨੂੰ। ਮੇਰੀ ਗੱਲ ਸੁਣ ਲਓ, ਆੜਾ ਫਰਕ ਆ ਨਾ, ਇਹ ਇੱਥੇ ਨਿਬੇੜ ਦੋ।
ਅਸੀਂ ਨਹੀਂ ਚਾਹੁੰਦੇ ਤਾਈ ਜੀ, ਅਸੀਂ ਚਾਹੁੰਦੇ ਨਹੀਂ ਲੜਾਈਆਂ ਹੋਣ।
ਕੱਲੇ ਕੱਲੇ ਬੱਚੇ ਰਹਿਣੇ ਜੇ
ਅਸੀਂ ਵੀ ਆਪਣੀ ਚੈਨ ਦੀ ਜ਼ਿੰਦਗੀ ਜੀਣਾ ਚਾਹੁੰਦੇ ਹਾਂ।
ਤੇ ਫਿਰ ਕਰਦੀਆਂ ਕਿਉਂ ਜੇ? ਆ ਵੇ
ਐਲੋ
ਨਿਆਣੇ ਕਰਾਂਦੀ ਅੱਲਾ।
ਵੇ, ਤੂੰ ਕਿੱਧਰੋਂ ਆ ਗਿਆ ਟਿੱਡਿਆ ਜਿਹਾ?
ਵਿੱਚੋਂ ਦੀ ਹੀ ਆ ਗਿਆ ਜੇ। ਅੱਛਾ,
ਚਲੋ ਹੁਣ ਆਪਣੀ ਲੜਾਈ ਬੰਦ ਕਰੀਏ।
ਨਹੀਂ, ਤਾਈ ਜੀ ਦੀ ਗੱਲ ਮੈਨੂੰ ਬੜੀ ਜੱਚੀ ਆ। ਅਸੀਂ ਦੋਨਾਂ ਨੇ ਨਹੀਂ ਲੜਿਆ ਕਰਨਾ ਤੇ ਉਹਨਾਂ ਨੂੰ ਕਹਿਣਾ ਤੁਸੀਂ ਸੱਕੇ ਭੈਣ ਭਰਾ ਹੋ, ਤਾਈ ਚਾਚੀ ਦੇ ਮੁੰਡੇ ਨਹੀਂ ਹੈਗੇ।
ਹਾਂ, ਹੁਣ ਨਹੀਂ ਲੜਿਆ ਕਰਨਾ।
ਮੇਰੀ ਗੱਲ ਸੁਣੋ ਪੁੱਤਰ, ਆ ਜਾ ਕੁੜੀਏ, ਤੂੰ ਵੀ ਆ ਜਾ।
ਨਹੀਂ, ਆ ਮੇਰੀ ਧੀ ਆ ਹੁਣ।
ਕੱਲਾ ਤੇ ਕੰਦੇ ਆ। ਕੱਲ ਜੀ, ਹੋਰ ਸੁਣਾਓ ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ।
ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਇਹ ਨਿੱਕੇ ਨਿੱਕੇ ਬੱਚਿਆਂ ਨੂੰ ਛੁੱਟੀ ਸੀ ਤੇ ਉਹ ਕਹਿੰਦੇ ਸਾਨੂੰ ਵੀ ਲਵੋ, ਆਪਾਂ ਵੀਡੀਓ ਬਣਾਉਣੀ ਹੈ।
ਲਵੋ ਵਿੱਚ
ਚਲੋ ਬੱਚਿਆਂ ਨੇ ਜਿਸ ਤਰ੍ਹਾਂ ਦੀ ਬਣਾਈ, ਵਧੀਆ ਬਣਾਈ ਹੈ। ਤੇ ਇੱਕ ਸਟੋਰੀ ਬਣਾਉਣ ਦੀ ਕੋਸ਼ਿਸ਼ ਕੀਤੀ ਆਪਾਂ ਕਿ ਜਿਹੜੇ ਬੱਚੇ ਤਾਇਆਂ ਚਾਚਿਆਂ ਦੇ ਇੱਕੋ ਘਰ 'ਚ ਰਹਿੰਦੇ ਤੇ ਲੜਦੇ ਨੇ।
ਸਾਂਝਾ ਪਰਿਵਾਰ ਹੁੰਦਾ ਵਾ।
ਹਾਂਜੀ, ਤੇ ਉਹਦੇ ਵਿੱਚ ਮਾਵਾਂ ਤੇ ਲੜ ਪੈਂਦੀਆਂ, ਪਰ ਬੱਚੇ ਫਿਰ ਮਿੰਟ ਬਾਅਦ ਇੱਕ ਹੋ ਜਾਂਦੇ ਆ।
ਇਹਦੇ 'ਚ ਮੈਂ ਇਹ ਕਹਿਣਾ ਚਾਹੁੰਦੀ ਆ, ਇਸ ਸਟੋਰੀ ਦੇ ਜ਼ਰੀਏ ਇੱਕ ਮੈਸੇਜ ਦੇਣਾ ਚਾਹੁੰਦੀ ਕਿ ਅੱਜ ਕੱਲ੍ਹ ਦੇ ਬੱਚੇ ਵੀ ਵੈਸੇ ਸਾਡੇ ਇੱਕ ਇੱਕ ਹੀ ਹੈਗੇ, ਹੈਨਾ?
ਇਹ
ਕੱਲਾ ਤੇ ਕਹਿੰਦੇ ਰੁੱਖ ਵੀ ਨਹੀਂ ਹੋਣਾ ਚਾਹੀਦਾ। ਜਿਹੜੇ ਆ ਵੇਖੋ, ਰੁੱਖ ਵੀ ਉਹ ਚੰਗਾ ਲੱਗਦਾ ਕਿ ਜਿਹਦੀਆਂ ਜੜ੍ਹਾਂ ਕਿੰਨੇ ਤੱਕ ਹੋਣ। ਅੱਛਾ, ਜੇ ਉਸ ਬਾਗ ਦੇ ਵਿੱਚ ਨਾ ਆਪਾਂ ਹੋਰ ਬੂਟੇ ਲਾ ਦਈਏ ਨਾ, ਉਹ ਹੋਰ ਸੋਹਣਾ ਲੱਗਦਾ।
ਲਾ ਦੀਏ, ਹਰਿਆ ਭਰਿਆ ਲੱਗਦਾ।
ਹੁਣ ਤੁਸੀਂ ਵੇਖੋ, ਚਾਚੇ ਤਾਏ ਦੇ ਬੱਚੇ ਜਦੋਂ ਇਕੱਠੇ ਰਹਿੰਦੇ ਸੀ ਤੇ ਕਿੰਨਾ ਵਧੀਆ ਲੱਗਦਾ ਸੀ, ਹੈਨਾ?
ਸਹੀ ਗੱਲ।
ਪਤਾ ਨਹੀਂ ਸੀ ਲੱਗਦਾ। ਤੇ ਅੱਜ ਕੱਲ੍ਹ ਜੇ ਇੱਕ ਇੱਕ ਸਾਡਾ ਬੱਚਾ ਨਾ, ਉਹ ਵੀ ਆਪਾਂ ਉਹਨਾਂ ਦਿਮਾਗ 'ਚ ਜ਼ਹਿਰ ਪਾਈ ਜਾਂਦੇ ਸ਼ੁਰੂ ਤੋਂ ਹੀ ਕਿ ਤੇਰਾ ਇਹ ਚਾਚੇ ਦਾ ਮੁੰਡਾ ਈ, ਤੇਰਾ ਤੇ ਤਾਏ ਦਾ ਮੁੰਡਾ ਹੈ।
ਬਿਲਕੁਲ। ਇਹ ਤਾਈ ਦਾ ਹੀ ਹੈ।
ਆਪਾਂ ਕਿੱਡੇ ਕਿੱਡੇ ਵੱਡੇ ਹੋ ਗਏ ਸੀ ਨਾ, ਤੇ ਸਾਨੂੰ ਫੇਰ ਜਾ ਕੇ ਪਤਾ ਲੱਗਾ ਸੀ ਕਿ ਇਹੋ ਹੀ ਕਹੀਦਾ ਹੁੰਦਾ ਸੀ ਕਿ ਸਾਡੇ 7 ਭਰਾ ਆ, ਸਾਡੇ 10 ਭਰਾ ਆ।
ਫਿਰ ਪਤਾ ਲੱਗ ਤਾਏ ਚਾਚੇ ਆ।
ਬਿਲਕੁਲ।
ਮਤਲਬ ਸਕਿਆਂ ਦੇ ਵਿੱਚ ਆਪਾਂ ਮਾਮੇ, ਚਾਏ, ਤਾਇਆਂ ਦੇ ਮੁੰਡੇ ਸਾਰੇ ਗਿਣਦੇ ਹੁੰਦੇ ਸੀ। ਤੇ ਅੱਜ ਕੱਲ ਤੁਸੀਂ ਜਿੰਨੂੰ ਵੀ ਪੁੱਛੋਗੇ ਨਾ, ਮੇਰੀ ਇੱਕ ਭੈਣ ਹੈ, ਇੱਕ ਭਰਾ ਆ।
ਤਾਂ ਇੱਕ ਭੈਣ ਆ।
ਤੇ ਚਲੋ ਜੀ, ਇਹ ਦੂਰੀਆਂ ਆਪਾਂ ਮਿਟਾਉਣੀਆਂ ਸਾਰਿਆਂ ਰਲ ਕੇ ਇੱਕ ਕੋਸ਼ਿਸ਼ ਕਰਨ ਡਏ ਆ, ਤੇ ਇਸ ਕੋਸ਼ਿਸ਼ ਦੇ ਵਿੱਚ ਤੁਸੀਂ ਵੀ ਸਾਡਾ ਸਾਥ ਦਿਓ ਜੀ।
ਹਾਂ,
ਦੱਸਿਓ ਜ਼ਰੂਰ ਜਿਹੜੀ ਗੱਲ ਆਪਾਂ ਕੀਤੀ ਆ ਉਹ ਠੀਕ ਕੀਤੀ ਆ।
ਸਹੀ ਹੈ।
ਬਾਕੀ ਬੱਚਿਆਂ ਪਿੱਛੇ ਕਦੇ ਨਹੀਂ ਲੜਾਈ ਕਰਨੀ ਚਾਹੀਦੀ ਜੀ, ਬੱਚੇ ਫਿਰ 5 ਮਿੰਟ ਬਾਅਦ ਇੱਕੋ ਮਿੱਕੋ।
ਛੋਟੇ ਛੋਟੇ ਬੱਚਿਆਂ ਨੂੰ ਵਧੀਆ ਵਧੀਆ ਕਮੈਂਟ ਦੇਣਾ ਜੀ, ਕਿੱਦਾਂ ਦਾ ਕੰਮ ਕੀਤਾ ਬੱਚਿਆਂ ਨੇ।
ਚਲੋ ਜੀ,
अनुष्का, आप बोलो, कमेंट्स करना
ਲਾਈਕ ਕਮੈਂਟ ਕਰਨਾ
और
ਹਾਂ, like share,
like and share ਕਰਨਾ।
हाँ, Anushka को कमेंट्स, अच्छे अच्छे कमेंट्स करके बताना अनुष्का की एक्टिंग कैसी थी।
thank you.
Very good, okay, bye bye करो।
ਚਲੋ ਜੀ, thank you so much.
ਬਾਏ।